ਜੈ ਪੀਰਾਂ ਦੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਪੀਰ ਫਕੀਰ, ਦੇਵੀ ਦੇਵਤੇ ਜਾਂ ਸੰਸਾਰ ਦੇ ਉੱਪਰ ਕੋਈ ਵੀ ਜੋ ਪਾਕ ਪਵਿੱਤਰ ਰੂਹ ਹੋ ਕੇ ਗਈ ਹੈ, ਅੱਜ ਦੇ ਸਮੇਂ 'ਚ ਉਹਨਾਂ ਦੇ ਦਰਸ਼ਨ ਕਿਉਂ ਨਹੀਂ ਹੁੰਦੇ ਜਾਂ ਦਰਸ਼ਨ ਕਰਨੇ ਇੰਨੇ ਔਖੇ ਕਿਉਂ ਨੇ? ਤੇ ਕਰਦੇ ਹਾਂ ਗੱਲਬਾਤ। ਜਿੰਨੇ ਵੀ ਸਾਰੇ ਇਸ ਚੈਨਲ ਤੇ ਆਏ ਨੇ, ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਗੱਲ ਸ਼ੁਰੂ ਕਰਦੇ ਹਾਂ ਜੀ ਆਪਾਂ। ਸਭ ਨਾਲੋਂ ਪਹਿਲਾਂ ਤਾਂ ਦੇਖੋ, ਅੱਜ ਦੇ ਸਮੇਂ 'ਚ ਹਰ ਇੱਕ ਇਨਸਾਨ ਹਰ ਇੱਕ ਕੰਮ ਦੇ ਵਿੱਚ ਸ਼ਾਰਟਕੱਟ ਭਾਲਦਾ। ਉਹ ਸੋਚਦਾ ਵੀ ਪਤਾ ਨਹੀਂ ਇੱਕ ਛੋਟੀ ਜਿਹੀ ਸਟਰਗਲ ਕਰਕੇ, ਛੋਟੀ ਜਿਹੀ ਮਿਹਨਤ ਕਰਕੇ ਵੀ ਹੈ ਨਾ ਆਪਾਂ ਉਹ ਮੰਜ਼ਿਲ ਆ ਜਿਹੜੀ, ਉਹ ਮੁਕਾਮ ਆਪਾਂ ਹਾਸਲ ਕਰ ਲਾਂਗੇ। ਪਰ ਅੱਜ ਤੱਕ ਦੁਨੀਆ 'ਤੇ ਐਸਾ ਕੋਈ ਇਨਸਾਨ ਨਹੀਂ ਬਣਿਆ ਜਿਹੜਾ ਸ਼ਾਰਟਕੱਟ ਦੇ ਰਸਤੇ ਰਾਹੀਂ ਕਾਮਯਾਬ ਹੋਇਆ ਹੋਵੇ। ਸਿਰਫ ਮਿਹਨਤ ਨੂੰ ਭਾਗ ਲੱਗਦੇ ਨੇ। ਜਿਹੜਾ ਇਨਸਾਨ ਸੰਸਾਰ ਦੇ ਉੱਪਰ ਕਿਸੇ ਵੀ ਕੰਮ ਦੇ ਵਿੱਚ ਮਿਹਨਤ ਕਰਦਾ, ਉਹ ਕਿਤੇ ਨਾ ਕਿਤੇ ਆਪਣੇ ਕੰਮ ਦੇ ਵਿੱਚ ਕਾਮਯਾਬ ਜ਼ਰੂਰ ਹੁੰਦਾ, ਉਹਨੂੰ ਆਪਣੀ ਜਿਹੜੀ ਮੰਜ਼ਿਲ ਆ ਉਹ ਜ਼ਰੂਰ ਮਿਲਦੀ ਹੈ। ਬਾਕੀ ਜਿਹੜਾ ਅੱਜ ਕੱਲ੍ਹ ਦਾ ਸਮਾਂ ਹੈ, ਉਹ ਸਮਾਂ ਦੇਖੋ ਕਲਯੁੱਗ ਦਾ। ਪਹਿਲਾਂ ਸਮੇਂ ਹੁੰਦੇ ਸੀਗੇ ਕੁਛ ਹੋਰ, ਅੱਜ ਦੇ ਸਮੇਂ ਕੁਛ ਹੋਰ ਨੇ। ਤੁਸੀਂ ਖੁਦ ਸੋਚ ਕੇ ਦੇਖੋ ਵੀ ਅਗਰ ਰੱਬ ਦੇ ਦਰਸ਼ਨ ਕਰਨੇ ਇੰਨੇ ਸੌਖੇ ਹੁੰਦੇ ਨਾ, ਰੂਹਾਂ ਦੇ ਦਰਸ਼ਨ ਕਰਨੇ ਇੰਨੇ ਸੌਖੇ ਹੁੰਦੇ, ਤਾਂ ਪਹਿਲਾਂ ਸਮਿਆਂ ਦੇ ਵਿੱਚ ਰਿਸ਼ੀ ਮੁਨੀ, ਤਪਸਵੀ, ਸਾਧ, ਪੀਰ ਪੈਗੰਬਰ, ਕੋਈ ਵੀ ਇਨਸ- ਮੰਨ ਲਓ ਜਿਹੜੀਆਂ ਇਹ ਰੂਹਾਂ ਹੋ ਕੇ ਗਈਆਂ, ਤਾਂ ਇਹਨਾਂ ਨੂੰ ਇੰਨੇ ਇੰਨੇ ਸਦੀਆਂ, ਇੰਨੇ ਇੰਨੇ ਸਾਲ ਤਪੱਸਿਆ ਕਰਨ ਦੀ ਲੋੜ ਕਿਉਂ ਪੈਂਦੀ? ਇੱਕੋ ਸੁਰਤੀ ਦੇ ਵਿੱਚ, ਇੱਕੋ ਬਿਰਤੀ ਦੇ ਵਿੱਚ ਆਸਣ ਲਾ ਕੇ ਤਪੱਸਿਆ ਕਰਨ ਦੀ ਕੀ ਲੋੜ ਸੀਗੀ ਇਹਨਾਂ ਨੂੰ? ਠੀਕ ਹੈ ਨਾ? ਉਸ ਟਾਈਮ ਤਾਂ ਜਿਹੜਾ ਸਮਾਂ ਸੀਗਾ ਅੱਜ ਨਾਲੋਂ ਤਾਂ ਬਹੁਤ ਸਾਫ਼ ਸੀਗਾ, ਤਾਂ ਉਸ ਉਸ ਸਮੇਂ ਦੇ ਵਿੱਚ ਤਾਂ ਇਹ ਦਰਸ਼ਨ ਬਿਲਕੁਲ ਸੌਖੇ ਤਰੀਕੇ ਨਾਲ ਵੀ ਕਰ ਸਕਦੇ ਸੀਗੇ, ਪਰ ਫਿਰ ਵੀ ਇੰਨਾ ਕਠਿਨ ਰਸਤਾ ਕਾਹਤੇ ਸੀਗਾ? ਤਾਂ ਤੁਹਾਨੂੰ ਐਗਜ਼ਾਮਪਲ ਰਾਹੀਂ, ਤੁਹਾਨੂੰ ਉਦਾਹਰਨਾਂ ਰਾਹੀਂ ਸਮਝਾਊਂਗਾ। ਉਮੀਦ ਆ ਕਿ ਤੁਸੀਂ ਸਮਝੋਗੇ ਇਸ ਗੱਲ ਨੂੰ ਜ਼ਰੂਰ। ਤਾਂ ਹੁਣ ਤੁਸੀਂ ਪਹਿਲਾਂ ਤਾਂ ਇਹ ਦੇਖੋ ਵੀ ਜਿੰਨੀਆਂ ਇਹ ਰੂਹਾਂ ਹੋ ਕੇ ਗਈਆਂ, ਸਾਰੀ ਉਮਰ ਇਹਨਾਂ ਨੇ ਆਪਣੀ ਇਬਾਦਤ ਕੀਤੀ ਉਸ ਪਰਮ ਪਿਤਾ ਪਰਮਾਤਮਾ ਦੀ, ਠੀਕ ਆ ਨਾ? ਆਪਣੇ ਰੱਬ ਨੂੰ, ਆਪਣੇ ਯਾਰ ਨੂੰ ਰਾਜੀ ਕੀਤਾ ਇਹਨਾਂ ਨੇ, ਹੈ ਨਾ?
ਤਾਂ ਤਾਂ ਉਹਨਾਂ ਪਿੱਛੇ ਬਹੁਤ ਕੁਛ ਕੁਰਬਾਨ ਵੀ ਕਰਿਆ ਇਹਨਾਂ ਨੇ ਅਤੇ ਬਹੁਤ ਕੁਛ ਪਾਇਆ ਵੀ ਹੈ। ਐਸੀਆਂ ਰੂਹਾਂ ਜਿਨ੍ਹਾਂ ਨੇ ਆਪਣਾ ਘਰ ਬਾਰ ਵੀ ਛੱਡਿਆ, ਠੀਕ ਆ ਨਾ। ਐਸੀਆਂ ਰੂਹਾਂ ਨੇ ਜਿਨ੍ਹਾਂ ਨੇ ਆਪਣਾ ਸ਼ੌਂਕ, ਆਪਣੇ ਖਾਣ ਪੀਣ ਦੇ ਸ਼ੌਂਕ, ਆਪਣੇ ਲਾਲਚ, ਆਪਣੇ ਸਭ ਕੁਛ ਚੀਜ਼ਾਂ ਨੂੰ ਤਿਆਗਿਆ ਆਪਣੇ ਆਪ ਨੂੰ, ਹੈ ਨਾ। ਦੇਖੋ, ਭਗਤੀ ਕਰਨੀ ਇੰਨੀ ਸੌਖੀ ਨਹੀਂ ਹੈਗੀ। ਜਦੋਂ ਇਨਸਾਨ ਕਿਸੇ ਭਗਤੀ ਮਾਰਗ ਵੱਲ ਚੱਲਦਾ ਹੈ ਤਾਂ ਉਹਨੂੰ ਸਾਹਮਣਾ ਕਰਨਾ ਪੈਂਦਾ ਕਈ ਚੀਜ਼ਾਂ ਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਚੀਜ਼ਾਂ ਦਾ ਉਹਨੂੰ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ। ਤਾਂ ਪਚਾਨਵੇਂ ਪਰਸੈਂਟ ਲੋਕ ਤਾਂ ਇਸੀ ਚੀਜ਼ ਦੇ ਵਿੱਚ ਫਸ ਕੇ ਜਾਂ ਤਾਂ ਬਿਲਕੁਲ ਬਰਬਾਦ ਹੋ ਜਾਂਦੇ ਆ, ਜਾਂ ਫਿਰ ਉਹ ਆਪਣੀ ਦੁਕਾਨਦਾਰੀ ਸ਼ੁਰੂ ਕਰ ਲੈਂਦੇ ਆ। ਦੁਕਾਨਦਾਰੀ ਮੈਂ ਤੁਹਾਨੂੰ ਦੱਸਦਾ, ਜਿਵੇਂ ਅੱਜ ਕੱਲ੍ਹ ਬਾਬੇ ਨੇ, ਸਿਆਣੇ ਨੇ, ਉਹ ਕੀ ਕਰਦੇ ਆ, ਸ਼ੋਰਟਕੱਟ ਰਸਤੇ ਕਰਦੇ ਨੇ, ਠੀਕ ਆ ਨਾ। ਕਿਸੇ ਨਾ ਕਿਸੇ ਪਵਿੱਤਰ ਰੂਹ ਦੀ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਆ, ਕਿਸੇ ਨਾ ਕਿਸੇ ਰੂਪ ਵਿੱਚ ਰੱਬ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਆ, ਪਰ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਰਸਤੇ ਆ ਉਹ ਬਹੁਤ ਜ਼ਿਆਦਾ ਗਲਤ ਹੁੰਦੇ ਆ। ਉਹ ਕਿਵੇਂ? ਉਹ ਕਹਿੰਦੇ ਆ ਵੀ ਚਿੱਲੇ ਕਰੋ, ਹੈ ਨਾ। ਉਹ ਚਿੱਲੇ ਕਰਦੇ ਨੇ, ਰਾਤਾਂ ਨੂੰ ਜਾ ਜਾ ਕੇ ਕਿਸੇ ਨਾ ਕਿਸੇ ਚੀਜ਼ ਦਾ ਕੋਈ ਸਮਾਨ, ਕੋਈ ਲੂਫਾ ਦਿੰਦੇ ਨੇ, ਹੈ ਨਾ। ਤਾਂ ਉਸ ਤੋਂ ਬਾਅਦ ਲਾ ਲਓ ਵੀ ਅਲੱਗ ਅਲੱਗ ਤਰ੍ਹਾਂ ਦੀਆਂ ਕੋਈ ਇਲਮ, ਕੋਈ ਤੰਤਰ, ਕੋਈ ਮੰਤਰ, ਇਹਨਾਂ ਚੀਜ਼ਾਂ ਦੇ ਰਾਹੀਂ ਰਿੱਧੀਆਂ ਸਿੱਧੀਆਂ ਕਰਦੇ ਨੇ, ਹੈ ਨਾ। ਉਹ ਸੋਚਦੇ ਨੇ ਵੀ ਇਹ ਸ਼ੋਰਟਕੱਟ ਹੈ, ਹੈ ਨਾ। ਤਾਂ ਉਹ ਕਰਕੇ ਇਕਤਾਲੀ ਦਿਨ ਸੇਵਾ ਜਾਂ ਸਾਲ ਸਵਾ ਸਾਲ ਸੇਵਾ, ਤਾਂ ਉਹ ਕੁਛ ਜਦੋਂ ਬੰਦੇ ਦਾ ਅੰਦਰ 'ਤੇ ਕੋਈ ਸੇਵਾ ਬੰਦੇ ਦੀ ਮਨ ਤਨ 'ਤੇ ਚੱਲਦੀ ਹੈ, ਹੈ ਨਾ, ਕਿਸੇ ਵੀ ਰੂਪ 'ਚ ਚਾਹੇ ਉਹ, ਤਾਂ ਉਹਦਾ ਕਿਤੇ ਨਾ ਕਿਤੇ ਜੋ ਅੰਦਰ ਆ ਉਹ ਥੋੜ੍ਹਾ ਬਹੁਤਾ ਜਾਗ ਉੱਠਦਾ, ਜਿਸ ਕਾਰਨ ਉਹਨੂੰ ਲੋਕਾਂ ਦੀ, ਜਿਹਨੂੰ ਕਹਿੰਦੇ ਆਪਾਂ ਪੁੱਛਿਆ ਆ ਗਈ, ਹੈ ਨਾ, ਤਾਂ ਲੋਕਾਂ ਦੀ ਉਹਨੂੰ ਗੱਲਾਂ ਪਤਾ ਲੱਗਣ ਲੱਗ ਜਾਂਦੀਆਂ। ਤਾਂ ਉਹ ਸੋਚਦਾ ਵੀ ਪਤਾ ਨਹੀਂ ਮੈਨੂੰ ਮੇਰਾ ਦੇਵਤਾ ਦੱਸਦਾ। ਤਾਂ ਮੰਨ ਲਓ ਪੁੱਛਿਆ ਆਉਣ ਲੱਗ ਗਈ, ਤਾਂ ਹੁਣ ਜਿਹੜੀ ਉਹਨੇ ਭਗਤੀ ਕਰੀ ਹੈ, ਚਾਹੇ ਸੇਵਾ ਕਰੀ ਹੈ, ਜਿੱਦਾਂ ਮਰਜ਼ੀ, ਹੈ ਨਾ, ਜਿਸ ਮਰਜ਼ੀ ਰਸਤੇ ਰਾਹੀਂ ਕਰੀ ਹੈ, ਤਾਂ ਉਹਦਾ ਜਿਹੜਾ ਫਲ ਹੁੰਦਾ, ਹੈ ਨਾ, ਉਹ ਵੀ ਉਹਨੂੰ ਮਿਲਣਾ ਕਿਸੇ ਨਾ ਕਿਸੇ ਰੂਪ ਵਿੱਚ, ਕਿਉਂਕਿ ਪਰਮਾਤਮਾ ਨੂੰ ਜਿਸ ਮਰਜ਼ੀ ਰੂਪ 'ਚ ਮੰਨ ਲਓ, ਪਰਮਾਤਮਾ ਆਪਣਾ ਜਿਹੜਾ ਅਹਿਸਾਨ ਆ ਉਹ ਕਦੇ ਵੀ ਆਪਣੇ ਸਿਰ 'ਤੇ ਨਹੀਂ ਰੱਖਦਾ ਹੈਗਾ, ਆਪਾਂ ਨੂੰ ਉਹਦਾ ਫਲ ਹਮੇਸ਼ਾ ਦਿੰਦਾ ਹੀ ਦਿੰਦਾ। ਤਾਂ ਸੰਗਤ ਆਉਂਦੀ ਉਹਨਾਂ ਕੋਲ, ਤਾਂ ਮੂੰਹ 'ਚੋਂ ਜੋ ਕਹਿੰਦੇ ਆ ਪੂਰਾ ਹੋਣ ਲੱਗ ਜਾਂਦਾ। ਤਾਂ ਬਸ ਉਹ ਬੰਦੇ ਇੱਥੇ ਤੱਕ ਸੀਮਿਤ ਰਹਿ ਜਾਂਦੇ ਆ। ਫਿਰ ਕਈ ਇਨਸਾਨ ਐਸੇ ਹੁੰਦੇ ਆ, ਉਹ ਲਾਲਚ ਕਰਨ ਲੱਗ ਜਾਂਦੇ ਆ, ਹੈ ਨਾ। ਤਾਂ ਉਹ ਲਾਲਚ ਕਰਦੇ ਨੇ ਪੈਸੇ ਦਾ, ਹੈ ਨਾ, ਬਹੁਤ ਚੀਜ਼ਾਂ ਦੇ ਵਿੱਚ ਫਸ ਜਾਂਦੇ ਆ, ਕੋਈ ਜਨਾਨੀ ਬਾਜੀ ਫਸ ਜਾਂਦਾ। ਮਤਲਬ ਕਿਤੇ ਨਾ ਕਿਤੇ ਜਿਹੜੀ ਇਹ ਮਾਇਆ ਜਾਲ ਆ ਉਹ ਬੰਦੇ ਨੂੰ ਮਤਲਬ ਆਪਣੇ ਜਾਲ ਦੇ ਵਿੱਚ ਫਸਾ ਬਹਿੰਦੀ ਹੈ, ਹੈ ਨਾ। ਤਾਂ ਲੋਕ ਸੋਚਦੇ ਆ ਵੀ ਇਹ ਸ਼ੋਰਟਕੱਟ ਰਾਹੀਂ ਰਾਹੀਂ ਪਤਾ ਨਹੀਂ ਅਸੀਂ ਪਰਮਾਤਮਾ ਨੂੰ ਪਾ ਲਾਂਗੇ, ਹੈ ਨਾ। ਤਾਂ ਹੁਣ ਤੁਸੀਂ ਇੱਕ ਚੀਜ਼ ਦੇਖੋ, ਬੜੇ ਬੜੇ ਸੂਫੀ ਪੀਰ ਫਕੀਰ ਹੋ ਕੇ ਗਏ, ਬਾਬਾ ਬੁੱਲੇ ਸ਼ਾਹ ਸਰਕਾਰ, ਬਾਬਾ ਫਰੀਦ ਗੰਜ ਸ਼ਕਰ ਮਹਾਰਾਜ, ਹੈ ਨਾ, ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਹੈ ਨਾ, ਸੰਤ ਕਬੀਰ ਜੀ, ਭਗਤ ਰਵਿਦਾਸ ਜੀ। ਤਾਂ ਮਤਲਬ ਇੰਨੀਆਂ ਕੁ ਰੂਹਾਂ ਹੋ ਕੇ ਗਈਆਂ ਨੇ ਜਿਨ੍ਹਾਂ ਨੇ ਸਿਰਫ ਮੰਨ ਲਓ ਤੁਸੀਂ ਵੀ ਰੱਬ ਦੀ ਇਬਾਦਤ ਕੀਤੀ ਹੈ ਨਾ, ਸ਼ੋਰਟਕੱਟ ਨੂੰ ਨਹੀਂ ਅਪਣਾਇਆ। ਤੁਹਾਨੂੰ ਪਤਾ ਹੋਊਗਾ ਜਿਹੜੇ ਬਾਬਾ ਫਰੀਦ ਸੀਗੇ, ਬਾਬਾ ਫਰੀਦ ਸਾਹਿਬ ਸੀਗੇ, ਉਹ ਕਿਸੇ ਸਮੇਂ ਦੇ ਵਿੱਚ ਰਿੱਧੀ ਸਿੱਧੀਆਂ ਦੇ ਬਹੁਤ ਤਕੜੇ ਮਾਲਕ ਸੀਗੇ ਉਹ। ਪਰ ਉਹਨਾਂ ਨੂੰ ਵੀ ਇਹ ਸਭ ਕੁਛ ਛੱਡਣਾ ਪਿਆ, ਕਿਉਂਕਿ ਉਹਨਾਂ ਦੇ ਜਿਹੜੀ ਦਿਲ ਦੇ ਵਿੱਚ ਚਾਹਨਾ ਸੀਗੀ ਉਹ ਪਰਮਾਤਮਾ ਨੂੰ ਪਾਉਣ ਦੀ ਸੀਗੀ। ਜਦੋਂ ਵੀ ਪਰਮਾਤਮਾ ਨਾਲ ਉਹਨਾਂ ਦੀ ਆਵਾਜ਼ ਹੁੰਦੀ ਤਾਂ ਪਰਮਾਤਮਾ ਇੱਕੋ ਗੱਲ ਕਹਿੰਦਾ ਸੀਗਾ, ਕਹਿੰਦੇ ਫਰੀਦ ਹਜੇ ਤੂੰ ਭਗਤੀ 'ਚ ਅਧੂਰਾ। ਤਾਂ ਉਹਨਾਂ ਨੇ ਇਹਨਾਂ ਗੱਲਾਂ ਨੂੰ ਸਮਝਿਆ ਵੀ ਮੈਂ ਅਧੂਰਾ ਕਿੱਥੇ ਹਾਂ। ਫਿਰ ਉਹਨਾਂ ਨੇ ਇਹਨਾਂ ਪਖੰਡ 'ਚ, ਇਹਨਾਂ ਗਲਤ ਚੀਜ਼ਾਂ ਨੂੰ ਛੱਡਿਆ, ਤਾਂ ਜਾ ਕੇ ਉਹ ਪਰਮਾਤਮਾ ਦੀ ਉਹਨਾਂ ਨੇ ਪ੍ਰਾਪਤੀ ਕੀਤੀ, ਠੀਕ ਆ ਨਾ। ਬਾਬਾ ਬੁੱਲੇ ਸ਼ਾਹ ਸਰਕਾਰ ਆਪਣੀ ਸ਼ਾਇਰੀਆਂ ਦੇ ਵਿੱਚ, ਆਪਣੀ ਕਵਿਤਾਵਾਂ ਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਸਾਫ਼-ਸਾਫ਼ ਸਾਰਾ ਜ਼ਾਹਿਰ ਕਰਕੇ ਗਏ ਨੇ ਵੀ ਪਰਮਾਤਮਾ ਮਿਲਦਾ ਕਿਵੇਂ ਆ, ਠੀਕ ਆ ਨਾ। ਕਿੰਨਾ ਕੁਛ ਲਿਖਿਆ ਵਾ ਉਹਨਾਂ ਨੇ, ਬਹੁਤ ਕੁਛ, ਹੈ ਨਾ। ਕੁਛ ਲਾਈਨਾਂ ਮੈਂ ਵੀ ਲਿਖੀਆਂ ਸੀਗੀਆਂ, ਨਾ ਮੈਂ ਪੜ੍ਹਦਾ ਪੰਜ ਨਮਾਜ਼ਾਂ, ਨਾ ਮੈਂ ਰੱਖਦਾ ਰੋਜ਼ੇ, ਯਾਰ ਮੇਰਾ ਤਾਂ ਅੰਦਰ ਵੱਸਦਾ, ਬਾਹਰ ਕਿਉਂ ਤੂੰ ਖੋਜੇ। ਮੜ੍ਹੀ ਮਸਾਣਾ ਤੋਂ ਤੂੰ ਕੰਮ ਭਾਲਦਾ, ਉਹ ਵੀ ਤੇਤੋਂ ਕੁਝ ਨਾ ਕੁਝ ਲੋਚੇ। ਜੇ ਮੰਗਣਾ ਉਸ ਸੱਚੇ ਰੱਬ ਤੋਂ ਮੰਗ ਲਾ, ਜਿਹੜਾ ਦੇ ਕੇ ਕਦੇ ਨਾ ਸੋਚੇ। ਤਾਂ ਇਹ ਜਿਹੜੀਆਂ ਗੱਲਾਂ ਨੇ ਇਹ ਬਹੁਤ ਡੂੰਘੀਆਂ ਨੇ, ਹੈ ਨਾ। ਵੀ ਅਗਰ ਤੁਹਾਨੂੰ ਲੱਗਦਾ ਵੀ ਚਿੱਲੇ ਕਰਕੇ ਰੱਬ ਮਿਲਦਾ, ਭੁਲੇਖਾ ਤੁਹਾਡਾ, ਠੀਕ ਹੈ ਨਾ। ਰੱਬ ਨੇ ਮਿਲਣਾ ਤੁਹਾਡੀ ਸੱਚੀ ਪ੍ਰੀਤ ਨਾਲ, ਤੁਹਾਡੇ ਸੱਚੇ ਇਸ਼ਕ ਨਾਲ, ਠੀਕ ਹੈ ਨਾ। ਤਾਂ ਤੁਸੀਂ ਇਹ ਦੇਖੋ ਵੀ ਜਦੋਂ ਤੁਹਾਡੀ ਤਨ ਮਨ ਅਤੇ ਪਰਮਾਤਮਾ ਨਾਲ ਕਿਸੇ ਵੀ ਰੂਪ ਵਿੱਚ ਉਹਨਾਂ ਨਾਲ ਪ੍ਰੀਤ ਲੱਗ ਗਈ, ਇਸ਼ਕ ਲੱਗ ਗਿਆ, ਠੀਕ ਆ ਨਾ। ਇਸ਼ਕ ਨਾ ਦੇਖੇ ਮਜ਼ਹਬ ਨੂੰ, ਇਸ਼ਕ ਨਾ ਦੇਖੇ ਜਾਤ, ਹੈ ਨਾ। ਇਹ ਸੱਚੀ ਗੱਲ ਆ ਵੀ ਜਿਹੜਾ ਇਸ਼ਕ ਆ ਨਾ ਉਹ ਮਜ਼ਹਬ ਦੇਖਦਾ, ਨਾ ਉਹ ਦੇਖਦਾ ਕਿਸੇ ਦੀ ਜਾਤ, ਠੀਕ ਆ ਨਾ। ਪਰਮਾਤਮਾ ਲਈ ਸਭ ਇੱਕ ਬਰਾਬਰ ਨੇ। ਬਸ ਜਦੋਂ ਬੰਦਾ ਇਸ ਭਗਤੀ ਮਾਰਗ 'ਤੇ ਚੱਲਦਾ, ਉਹਦੀ ਜਦੋਂ ਇਸ਼ਕ ਪਰਮਾਤਮਾ ਨਾਲ ਸੱਚਾ ਪੈਂਦਾ, ਠੀਕ ਆ ਨਾ, ਆਪਣੇ ਕਰਮਾਂ ਨੂੰ ਸਹੀ ਰੱਖ ਕੇ ਚੱਲਦਾ, ਉਹ ਕਿਸੇ ਦਾ ਬੁਰਾ ਨਹੀਂ ਕਰਦਾ, ਕਿਸੇ ਦੀ ਨਿੰਦਿਆ ਨਹੀਂ ਕਰਦਾ, ਠੀਕ ਆ ਜੀ, ਤਾਂ ਕਿਸੇ ਦਾ ਹੱਕ ਨਹੀਂ ਮਾਰਦਾ, ਬਹੁਤ ਮਤਲਬ ਆਪਣੇ ਕਰਮਾਂ ਨੂੰ ਸੁਧਾਰ ਕੇ ਚੱਲਦਾ, ਆਪਣੀ ਨੀਅਤ ਨੂੰ ਪਾਕ ਪਵਿੱਤਰ ਰੱਖਦਾ ਉਹ, ਹੈ ਨਾ। ਸਭ ਨੂੰ ਜੋ ਰਿਸ਼ਤਾ ਜਿਵੇਂ ਬਣਿਆ ਉਹ ਉਸ ਨਿਗਾਹ ਨਾਲ ਦੇਖਦਾ, ਹੈ ਨਾ। ਤਾਂ ਆਪਣੇ ਨਫਸ ਨੂੰ ਆਪਣੇ ਨੂੰ ਪਾਕ ਰੱਖਦਾ, ਤਾਂ ਕਿਤੇ ਨਾ ਕਿਤੇ ਪਰਮਾਤਮਾ ਫਿਰ ਜਾ ਕੇ ਉਸ ਬੰਦੇ ਦਾ ਮੰਨ ਲਓ ਤੁਸੀਂ ਵੀ ਸਿਰ ਦੇ ਉੱਪਰ ਹੱਥ ਰੱਖਦਾ ਅਤੇ ਉਹਨੂੰ ਉਹਨਾਂ ਦਾ ਕਲਿਆਣ ਕਰਦਾ, ਹੈ ਨਾ। ਤਾਂ ਹੁਣ ਇਹਨਾਂ ਪਵਿੱਤਰ ਰੂਹਾਂ ਦੇ ਦਰਸ਼ਨ ਕਿਉਂ ਨਹੀਂ ਹੁੰਦੇ? ਹੁਣ ਤੁਸੀਂ ਧਿਆਨ ਨਾਲ ਸੁਣਿਓ ਇਸ ਗੱਲ ਨੂੰ, ਠੀਕ ਆ? ਛੋਟੀ ਜਿਹੀ ਉਦਾਹਰਨ ਆ। ਹੁਣ ਇਹਨਾਂ ਰੂਹਾਂ ਨੇ ਸਾਰੀ ਉਮਰ ਭਗਤੀ ਕਰੀ, ਠੀਕ ਹੈ, ਦੁਨੀਆ ਤੋਂ ਪਰਦਾ ਕਰਿਆ, ਠੀਕ ਹੈ, ਭਗਤੀ ਪਿੱਛੇ ਪਤਾ ਨਹੀਂ ਕਿਆ ਕਿਆ ਕੁਰਬਾਨ ਕੀਤਾ। ਤਾਂ ਕਿਤੇ ਨਾ ਕਿਤੇ ਅੱਜ ਵੀ ਇਹ ਰੂਹਾਂ ਜਦੋਂ ਇਸ ਸੰਸਾਰ ਤੋਂ ਮੁਕਤ ਹੋ ਕੇ ਚਲੇ ਗਈਆਂ, ਤਾਂ ਅੱਜ ਵੀ ਕਿਤੇ ਨਾ ਕਿਤੇ ਇਹ ਰੂਹਾਂ ਭਗਤੀ ਕਰ ਰਹੀਆਂ ਨੇ, ਇਬਾਦਤ ਕਰ ਰਹੀਆਂ ਨੇ, ਠੀਕ ਹੈ ਨਾ? ਕਿਉਂਕਿ ਭਗਤੀ ਸਰੀਰ ਦੀ ਨਹੀਂ ਹੁੰਦੀ, ਭਗਤੀ ਰੂਹ ਦੀ ਹੁੰਦੀ ਹੈ, ਠੀਕ ਹੈ ਨਾ? ਤਾਂ ਜੀ ਜਦੋਂ ਇਹ ਰੂਹਾਂ ਭਗਤੀ ਦੇ ਵਿੱਚ ਆਪਣੇ ਸਭ ਕੁਛ ਤਿਆਗ ਗਈਆਂ, ਆਪਣਾ ਸਭ ਕੁਛ ਪਤਾ ਨਹੀਂ ਕੀ ਕੀ ਕੁਰਬਾਨ ਕਰਤਾ, ਹੈ ਨਾ? ਤਾਂ ਤੁਸੀਂ ਇਹ ਦੇਖੋ ਵੀ ਹੁਣ ਤੁਸੀਂ ਹੋ, ਤੁਸੀਂ ਅਗਰ ਭਗਤੀ ਕਰਦੇ ਹੋ, ਠੀਕ ਹੈ, ਐਗਜ਼ਾਮਪਲ ਦਿੰਦਾ, ਤੁਸੀਂ ਮੰਨ ਲਓ ਸਵੇਰੇ ਦੋ ਘੰਟੇ ਬੈਠਦੇ ਹੋ ਆਪਣਾ, ਹੈ ਨਾ, ਸੁਰਤੀ ਲਾ ਕੇ, ਆਪਣੀ ਬਿਰਤੀ ਲਾ ਕੇ ਪਰਮਾਤਮਾ ਦੇ, ਆਪਣੇ ਪਰਮਾਤਮਾ ਨੂੰ ਹਿਰਦੇ 'ਚ ਵਸਾ ਕੇ, ਹੈ ਨਾ, ਉਹਨਾਂ ਦਾ ਨਾਮ ਸਿਮਰਨ ਕਰਦੇ ਹੋ, ਹੈ ਨਾ। ਹੁਣ ਮੰਨ ਲਓ ਤੁਹਾਨੂੰ ਕੋਈ ਬੰਦਾ, ਅਣਜਾਣ ਬੰਦਾ ਕੋਈ ਵੀ ਤੁਹਾਨੂੰ ਆ ਕੇ ਬਾਹਰੋਂ ਆਵਾਜ਼ ਮਾਰੇ, ਤੁਹਾਡਾ ਨਾਮ ਲੈ ਕੇ ਵੀ ਹਾਂ ਬਈ ਮਾੜਾ ਜਿਹਾ ਆਈ ਉੱਠੀ, ਤਾਂ ਤੁਸੀਂ ਇਹ ਦੱਸੋ ਵੀ ਆਪਣੀ ਜੋ ਤੁਸੀਂ ਭਗਤੀ ਦੇ ਵਿੱਚ ਅਗਰ ਰੁੱਝੇ ਹੋਏ ਹੋ, ਤੁਸੀਂ ਭਗਤੀ 'ਚ ਤੁਹਾਡੀ ਲਿਵ ਲੱਗੀ ਵੀ ਉਸ ਟਾਈਮ ਦੇ ਵਿੱਚ ਸੁਰਤੀ ਬਿਰਤੀ ਲੱਗੀ ਵੀ ਆ, ਕਿਆ ਤੁਸੀਂ ਆਪਣੀ ਭਗਤੀ ਤੋਂ ਉੱਠ ਕੇ ਉਸ ਬੰਦੇ ਨੂੰ ਮਿਲਣ ਚੱਲ ਜਾਓਗੇ? ਠੀਕ ਹੈ ਨਾ? ਤੁਸੀਂ ਇਹ ਦੇਖੋ ਵੀ ਉਸ ਬੰਦੇ ਨੇ ਤੁਹਾਡੇ ਲਈ, ਤੁਸੀਂ ਦੇਖੋਗੇ ਵੀ ਉਸ ਬੰਦੇ ਨੇ ਮੇਰੇ ਲਈ ਕਿਆ ਖਾਸ ਕਰਿਆ ਵੀ ਜਿਹੜਾ ਮੈਂ ਉਸ ਲਈ ਉੱਠ ਕੇ ਜਾਵਾਂ, ਕਿਆ ਮੇਰੇ ਲਈ ਖਾਸ ਹੈਗਾ ਕੋਈ, ਹੈ ਨਾ? ਤਾਂ ਤੁਸੀਂ ਇਹ ਚੀਜ਼ ਹੁਣ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੋ, ਜਦੋਂ ਆਪਾਂ ਕਿਸੇ ਵੀ ਪਵਿੱਤਰ ਰੂਹ ਨੂੰ ਪਰਮਾਤਮਾ ਦਾ ਰੂਪ ਮੰਨ ਕੇ ਉਹਨਾਂ ਦੀ ਭਜਨ ਬੰਦਗੀ ਕਰਦੇ ਹਾਂ, ਉਹਨਾਂ ਦੀ ਇਬਾਦਤ ਕਰਦੇ ਹਾਂ, ਤਾਂ ਹੁਣ ਉਹ ਭਗਤੀ 'ਤੇ ਬੈਠੇ ਨੇ, ਉਹਨਾਂ ਦੀ ਉਹਨਾਂ ਉਹਨਾਂ ਦੀ ਭਗਤੀ ਕਰਨ ਲਈ, ਹੈ ਨਾ, ਦੁਨੀਆ ਬੈਠੀ ਹੈ, ਠੀਕ ਹੈ ਨਾ? ਪਤਾ ਨਹੀਂ ਕਿੰਨੇ ਕੁ ਲੋਕ ਆ, ਕਿੰਨੇ ਕੁ ਸੇਵਾਦਾਰ ਨੇ, ਹੈ ਨਾ, ਕਿੰਨੇ ਭਗਤ ਨੇ ਜਿਹੜੇ ਮੰਨ ਲਓ ਉਹਨਾਂ ਨੂੰ ਸਿਮਰਨ ਕਰਦੇ ਆ ਉਹਨਾਂ ਦਾ, ਹੈ ਨਾ, ਸਵੇਰੇ ਸ਼ਾਮ, ਠੀਕ ਹੈ ਨਾ? ਕੋਈ ਹਰ ਟਾਈਮ ਰੁੱਝਿਆ ਵਾ ਉਸ ਚੀਜ਼ ਦੇ ਵਿੱਚ, ਪਰ ਖਾਸ ਕੋਈ ਕੋਈ ਹੁੰਦਾ, ਠੀਕ ਹੈ ਨਾ? ਖਾਸ ਉਹੀ ਹੋਏਗਾ ਜਿਹਦੀ ਇਸ਼ਕ ਦਿਲ 'ਤੇ ਉਹਦੀ ਐਨ ਦਿਲ ਨਾਲ ਦਿਲ ਦੀ ਜਿਹੜੀ ਤਾਰ ਉਹ ਜੁੜੀ ਵੀ ਹੋਏਗੀ, ਠੀਕ ਹੈ ਨਾ? ਹੁਣ ਤੁਸੀਂ ਉਹਨਾਂ ਨੂੰ ਰੋਜ਼ ਆਵਾਜ਼ ਮਾਰਦੇ ਹੋ, ਉਹਨਾਂ ਦਾ ਨਾਮ ਲੈ ਕੇ, ਹੈ ਨਾ, ਯਾਦ ਕਰਦੇ ਹੋ ਵੀ ਮਹਾਰਾਜ ਵੀ ਆਪਣੇ ਦਰਸ਼ਨ ਦੇ ਸਾਨੂੰ, ਹੈ ਨਾ? ਕੋਈ ਕਿਸੇ ਲਾਲਚ ਲਈ ਕਰਦਾ, ਕੋਈ ਕਿਸੇ ਲਾਲਚ ਲਈ। ਤਾਂ ਇਹ ਦੱਸੋ ਮੈਨੂੰ ਵੀ ਉਹ ਤੁਹਾਡੇ ਲਈ ਆਪਣੀ ਭਗਤੀ ਛੱਡ ਕੇ ਤੁਹਾਨੂੰ ਦਰਸ਼ਨ ਦੇਣ ਕਿਉਂ ਆਏਗਾ, ਹੈ ਨਾ? ਤੁਸੀਂ ਐਸਾ ਕੀ ਖਾਸ ਕਰਤਾ ਉਹਨਾਂ ਲਈ ਵੀ ਜਿਹੜੇ ਤੁਹਾਨੂੰ ਉਹ ਆਪਣੀ ਇੰਨੀ ਅਹਿਮੀਅਤ, ਹੈ ਨਾ, ਇੰਨੀ ਇੰਪੋਰਟੈਂਟ, ਹੈ ਨਾ, ਵੀ ਭਗਤੀ ਆਪਣੀ ਛੱਡ ਕੇ ਉਹ ਤੁਹਾਡੇ ਲਈ, ਹੈ ਨਾ, ਸਭ ਕੁਛ ਕੁਰਬਾਨ ਕਰਕੇ ਉਹ ਆਪਣਾ ਤੁਰੇ ਆਉਣ।
ਤਾਂ ਉਹ ਦਰਸ਼ਨ ਤਾਂ ਹੀ ਗਏ ਨੇ ਵੀ ਦਰਸ਼ਨ ਇੰਨੇ ਸੌਖੇ ਨਹੀਂ ਹੈਗੇ। ਜਦੋਂ ਤੁਸੀਂ ਰੋਜ਼ ਉਹਨਾਂ ਨੂੰ ਪੁਕਾਰੋਗੇ, ਕਿਤੇ ਨਾ ਕਿਤੇ ਉਹ ਦੇਖਣਗੇ ਵੀ ਕੋਈ ਬੰਦਾ ਮੈਨੂੰ ਪੁਕਾਰ ਰਿਹਾ। ਜਦੋਂ ਤੁਹਾਡੇ ਕਰਮਾਂ ਵੱਲ ਨਿਗਾਹ ਮਾਰਨਗੇ, ਜਦੋਂ ਤੁਹਾਡੇ ਅਸੂਲਾਂ ਵੱਲ ਨਿਗਾਹ ਮਾਰਨਗੇ, ਠੀਕ ਹੈ, ਜਦੋਂ ਤੁਹਾਡੇ ਨਫਸ ਵੱਲ ਨਿਗਾਹ ਮਾਰਨਗੇ, ਹੈ ਨਾ, ਤਾਂ ਉਹ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਦਰਸ਼ਨ ਦੇਣਗੇ ਹੀ ਦੇਣਗੇ, ਠੀਕ ਹੈ ਨਾ। ਪਰ ਸ਼ੋਰਟਕੱਟ ਕੋਈ ਨਹੀਂ ਉਹਨਾਂ ਦਰਸ਼ਨਾਂ ਖਾਤਰ, ਠੀਕ ਹੈ। ਪਤਾ ਨਹੀਂ ਕਿੰਨੀ ਕੁ ਸਦੀਆਂ ਲੱਗ ਜਾਂਦੀਆਂ, ਕਿੰਨੇ ਜਨਮ ਲੱਗ ਜਾਂਦੇ ਆ, ਉਹ ਮਹਾਰਾਜ ਜਾਣਦਾ, ਹੈ ਨਾ। ਜਿਹਨੇ ਦਰਸ਼ਨ ਦੇਣੇ ਆ ਤਾਂ ਉਹੀ ਜਾਣਦਾ। ਅੱਜ ਦੇ ਸਮੇਂ 'ਚ ਕੋਈ ਬਥੇਰੀ ਦੁਨੀਆ ਬੈਠੀ ਆ, ਉਹ ਕਹਿੰਦੇ ਆ ਵੀ ਮੈਨੂੰ ਤਾਂ ਸਾਹਮਣੇ ਪੀਰ ਦਿਖਦਾ, ਪੀਰ ਤਾਂ ਮੇਰੇ ਨਾਲ ਗੱਲਾਂ ਕਰਦਾ। ਉਹ ਭਾਈ ਸਾਹਿਬ, ਜੇ ਪੀਰ ਇੰਨੇ ਸੌਖੇ ਮਿਲਦੇ ਹੁੰਦੇ, ਕਿਆ ਲੋੜ ਸੀਗਾ ਲੋਕਾਂ ਨੂੰ ਇੰਨਾ ਇੰਨਾ ਮੱਥਾ ਮਾਰਨ ਦੀ, ਹੈ ਨਾ, ਇੰਨੀ ਇੰਨੀ ਆਪਣੀ ਜ਼ਿੰਦਗੀ ਆਪਣੀ ਦਾਅ 'ਤੇ ਲਾਉਣ ਦੀ, ਹੈ ਨਾ। ਤਾਂ ਉਹਨਾਂ ਨੂੰ ਖੁਦ ਨਹੀਂ ਪਤਾ ਹੁੰਦਾ ਵੀ ਸਾਹਮਣੇ ਬੈਠਾ ਕੌਣ ਗੱਲ ਕਰ ਰਿਹਾ। ਮੈਨੂੰ ਤਾਂ ਪਹਿਲੀ ਗੱਲ ਤਾਂ ਇਹ ਵੀ ਦੇਖੋ, ਕਿਤੇ ਨਾ ਕਿਤੇ ਉਹ ਬੰਦੇ ਝੂਠ ਬੋਲਦੇ ਨੇ। ਅਗਰ ਉਹਨਾਂ ਨੂੰ ਕੋਈ ਚੀਜ਼ ਦਰਸ਼ਨ ਦਿੰਦੀ ਵੀ ਹੈ ਤਾਂ ਉਹ ਕੋਈ ਨਾ ਕੋਈ ਗਲਤ ਰੂਹ ਹੁੰਦੀ ਹੈ ਜਿਹੜੀ ਕਿਸੇ ਨਾ ਕਿਸੇ ਚੀਜ਼ ਦਾ ਰੂਪ ਧਾਰ ਕੇ ਉਹਨਾਂ ਨੂੰ ਮੰਨ ਲਓ ਗਲਤ ਗਿਆਨ ਦਾ ਸ਼ਿਕਾਰ ਕਰ ਦਿੰਦੀ ਹੈ, ਹੈ ਨਾ। ਉਹ ਬੰਦੇ ਉਸੀ ਗਿਆਨ ਦੇ ਵਿੱਚ ਉਲਝੀ ਫਿਰੀ ਜਾਂਦੇ ਆ ਅਤੇ ਉਸੀ ਮਾਇਆ 'ਚ ਉਲਝ ਕੇ ਰਹਿ ਜਾਂਦੇ ਆ, ਠੀਕ ਹੈ ਨਾ। ਕਿਉਂਕਿ ਪਰਮਾਤਮਾ ਨੂੰ ਮਿਲਣਾ ਇੰਨਾ ਸੌਖਾ ਨਹੀਂ ਹੈ ਔਰ ਇੰਨਾ ਔਖਾ ਵੀ ਨਹੀਂ ਹੈ, ਠੀਕ ਹੈ ਨਾ। ਬਸ ਆਪਣੀ ਇਹ ਹੈ ਵੀ ਆਪਣੇ ਇਰਾਦੇ ਪੱਕੇ ਰੱਖਣੇ ਪੈਂਦੇ ਆ, ਹੈ ਨਾ, ਆਪਣੀ ਨੀਅਤ ਸਾਫ਼ ਰੱਖਣੀ ਪੈਂਦੀ ਹੈ, ਆਪਣੇ ਕਰਮ ਸਹੀ ਰੱਖਣੇ ਪੈਂਦੇ ਆ, ਆਪਣੇ ਕਿਸੇ ਵੀ ਰੂਪ ਨੂੰ, ਕਿਸੇ ਵੀ ਸੁਰਤ ਨੂੰ ਮਹਾਰਾਜ ਨੂੰ ਆਪਣੇ ਹਿਰਦੇ 'ਚ ਵਸਾਉਣਾ ਪੈਂਦਾ ਅਤੇ ਹਰ ਟਾਈਮ ਉਹਨਾਂ ਨੂੰ ਯਾਦ ਕਰਨਾ ਪੈਂਦਾ, ਠੀਕ ਹੈ ਨਾ। ਅੱਜ ਦੇ ਸਮੇਂ 'ਚ ਕਿਸੇ ਵੀ ਤੁਸੀਂ ਧਾਰਮਿਕ ਸਥਾਨ 'ਤੇ ਚਲੇ ਜਾਓ, ਕੋਈ ਵੀ ਸੇਵਾਦਾਰ ਬੈਠਾ, ਕੋਈ ਬੰਦਾ ਚੌਂਕੀ ਲਾ ਰਿਹਾ, ਕੁਛ ਵੀ ਕਰ ਰਿਹਾ, ਠੀਕ ਹੈ ਨਾ। ਅੱਜ ਦੇ ਸਮੇਂ 'ਚ ਤੁਹਾਨੂੰ ਗਿਆਨ ਘੱਟ, ਠੀਕ ਆ, ਪਰ ਤੁਹਾਨੂੰ ਪਖੰਡ ਜ਼ਿਆਦਾ ਮਿਲੇਗਾ। ਤਾਂ ਤੁਸੀਂ ਆਪਣੇ ਆਪ ਸੋਚਿਆ ਵਿਚਾਰਿਆ ਕਰੋ, ਪਰਮਾਤਮਾ ਨੇ ਸ੍ਰਿਸ਼ਟੀ ਰਚੀ ਹੈ, ਠੀਕ ਹੈ, ਪਰਮਾਤਮਾ ਨੇ ਇਸ ਸੰਸਾਰ ਦੇ ਉੱਪਰ ਆਪਾਂ ਨੂੰ ਭੇਜਿਆ, ਠੀਕ ਹੈ ਨਾ। ਜਦੋਂ ਤੁਸੀਂ ਉਹਨਾਂ ਦੀ ਨਾਮ ਕਮਾਈ ਕਰੋਗੇ, ਠੀਕ ਹੈ, ਤੁਸੀਂ ਜਿਹਨੂੰ ਵੀ ਜੋ ਆਪਣੇ ਮੂੰਹੋਂ ਕਹੋਗੇ ਉਹ ਤਾਂ ਵੈਸੇ ਹੀ ਪੂਰਾ ਹੋ ਜਾਣਾ, ਠੀਕ ਹੈ ਨਾ। ਉਹ ਤਾਂ ਮਹਾਰਾਜ ਦੀ ਕਿਰਪਾ, ਇਹਦੇ ਲਈ ਕੋਈ ਅਲੱਗ ਪਖੰਡ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ। ਕਿਤੇ ਨਾ ਕਿਤੇ ਆਪਣੀ ਮਕਸਦ ਦੇਖੋ ਵੀ ਅਸੀਂ ਧਰਤੀ ਦੇ ਉੱਪਰ ਕਰਨ ਕੀ ਆਏ ਹਾਂ, ਹੈ ਨਾ। ਦੇਖੋ, ਜ਼ਿੰਮੇਦਾਰੀ ਆਪਣੀ ਜਗ੍ਹਾ, ਕਬੀਲਦਾਰੀ ਆਪਣੀ ਜਗ੍ਹਾ, ਹੈ ਨਾ, ਸਭ ਕੁਛ ਨਿਭਾਉਣਾ ਪੈਂਦਾ ਬੰਦੇ ਨੂੰ। ਪਰ ਕਿਤੇ ਨਾ ਕਿਤੇ ਜੋ ਆਪਣਾ ਮੇਨ ਮਕਸਦ ਆ, ਆਪਾਂ ਨੇ ਆਪਣੀ ਮੋਕਸ਼ ਪ੍ਰਾਪਤੀ, ਆਪਣੀ ਜਨਮ ਮਰਨ ਤੋਂ ਮੁਕਤ ਹੋ ਕੇ ਉਸ ਪਰਮਾਤਮਾ ਦੀ ਦਰਗਾਹ 'ਚ ਜਾਣਾ ਆਪਣੇ ਕਰਮਾਂ ਨੂੰ ਸੁਧਾਰ ਕੇ। ਤਾਂ ਵੱਧ ਤੋਂ ਵੱਧ ਆਪਣੇ ਭਗਤੀ ਕਰਿਆ ਕਰੋ, ਆਪਣੇ ਕਰਮਾਂ ਨੂੰ ਸਹੀ ਰੱਖਿਆ ਕਰੋ, ਠੀਕ ਹੈ ਨਾ। ਹਰ ਵਕਤ ਮਹਾਰਾਜ ਉਸ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾ ਕੇ ਰੱਖਿਆ ਕਰੋ, ਯਾਦ ਰੱਖਿਆ ਕਰੋ। ਤਾਂ ਉਮੀਦ ਹੈ ਕਿ ਤੁਹਾਨੂੰ ਸ਼ਾਇਦ ਮੇਰੀ ਸਮਝਾਈ ਗੱਲ ਕਿਸੇ ਨਾ ਕਿਸੇ ਪਾਸ ਪਾਸੋਂ ਸਮਝ ਜ਼ਰੂਰ ਆਈ ਹੋਵੇਗੀ। ਜੈ ਪੀਰਾਂ ਦੀ।